ਅੱਜ ਆਪਾਂ ਬਣਾਵਾਂਗੇ ਸੋਇਆ ਚਾਪ ਘਰ ਵਿੱਚ ਹੀ। ਇਹਦੇ ਲਈ ਕੀ ਹੈ, ਇੱਕ ਕੱਪ ਤੁਸੀਂ ਪਾਣੀ ਵਿੱਚ ਸੋਇਆ ਚੰਕਸ ਜਾਂ ਫਿਰ ਸੋਇਆਬੀਨ ਦਾ ਚੂਰਾ ਆਉਂਦਾ, ਉਹ ਵੀ ਪਾ ਸਕਦੇ ਹੋ। ਉਹਨੂੰ ਉਬਾਲਣਾ ਹੈ 5 ਕੁ ਮਿੰਟ ਅਤੇ ਹੁਣ ਉਬਾਲ ਕੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਛਾਣ ਕੇ ਅੱਡ ਕਰ ਲਓ। ਪਾਣੀ ਇਹਦਾ ਕੀ ਹੈ, ਬਿਲਕੁਲ ਹੀ ਨਹੀਂ ਹੋਣਾ ਚਾਹੀਦਾ, ਤਾਂ ਹੱਥ ਨਾਲ ਵੀ ਤੁਸੀਂ ਨਿਚੋੜ ਦਿਓ। ਅਤੇ ਆਹ ਦੇਖੋ, ਚੰਗੀ ਤਰ੍ਹਾਂ ਪਾਣੀ ਕੱਢ ਕੇ ਅਤੇ ਇਹਨੂੰ ਆਪਾਂ ਹੁਣ ਸਾਈਡ 'ਤੇ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਕੀ ਹੈ, ਇਹਦੇ ਵਿੱਚ ਹੁਣ ਆਪਾਂ ਆਟਾ ਤਿਆਰ ਕਰਨ ਲਈ ਸਾਨੂੰ ਮੈਦਾ ਪਾਉਣਾ ਤਾਂ ਕਿ ਜਿਹੜੀ ਬਾਈਂਡਿੰਗ ਹੈ ਉਹ ਚੰਗੀ ਤਰ੍ਹਾਂ ਹੋ ਜਾਵੇ, ਕਿਉਂਕਿ ਜਦੋਂ ਇਹਨੂੰ ਵੇਲਣਾ ਹੈ ਤਾਂ ਆਟਾ ਵਧੀਆ ਤਿਆਰ ਹੋਣਾ ਚਾਹੀਦਾ ਹੈ। ਤਾਂ 2 ਤੋਂ 3 ਚਮਚ ਆਪਾਂ ਇਹਦੇ ਵਿੱਚ ਮੈਦਾ ਐਡ ਕਰਦੇ ਹਾਂ। ਅਤੇ ਆਹ ਦੇਖੋ, ਮੈਦਾ ਮਿਲਾਉਣ ਤੋਂ ਬਾਅਦ ਪਾਣੀ ਨਹੀਂ ਪਏਗਾ ਕਿਉਂਕਿ ਇਹਦੇ ਵਿੱਚ ਆਲਰੇਡੀ ਹੀ ਪਾਣੀ ਹੈ। ਤਾਂ ਇਹਨੂੰ ਹੁਣ ਆਪਾਂ ਗੁੰਨ ਲੈਂਦੇ ਹਾਂ ਅਤੇ ਇਹਨੂੰ ਗੁੰਨਣਾ ਚੰਗੀ ਤਰ੍ਹਾਂ ਹੈ, ਕਿਉਂਕਿ ਜੇ ਆਟਾ ਤੁਹਾਡਾ ਵਧੀਆ ਹੋਏਗਾ ਤਾਂ ਹੀ ਤੁਹਾਡੀ ਚਾਪ ਜਿਹੜੀ ਹੈ ਵਧੀਆ ਬਣੇਗੀ। ਆਹ ਦੇਖੋ, ਆਪਣਾ ਹੁਣ ਆਟਾ ਗੁੰਨ ਕੇ ਤਿਆਰ ਹੈ ਅਤੇ ਇਹਨੂੰ ਕੀ ਆਪਾਂ ਹੁਣ ਸਾਈਡ 'ਤੇ ਰੱਖ ਦਿੰਦੇ ਹਾਂ। ਅਤੇ ਇਹਦੇ ਵਿੱਚੋਂ ਹੁਣ ਤੁਸੀਂ ਇਹਦੀ ਲੋਈਆਂ ਬਣਾਉਣੀਆਂ, ਜਿੰਨੀ ਕੁ ਤੁਸੀਂ ਚਾਪ ਬਣਾਉਣੀ ਹੈ ਉਸ ਹਿਸਾਬ ਨਾਲ ਲੋਈਆਂ ਬਣਾ ਕੇ ਰੱਖ ਲਓ। ਤਾਂ ਇਹਦੇ ਨਾਲ ਕੀ ਇਹ ਕੰਮ ਥੋੜ੍ਹਾ ਸੌਖਾ ਹੋ ਜਾਂਦਾ। ਇੱਕ ਕੜਾਹੀ ਵਿੱਚ ਆਪਾਂ ਪਾਣੀ ਰੱਖ ਦਿੰਦੇ ਹਾਂ ਗਰਮ ਹੋਣ ਲਈ ਅਤੇ ਹੁਣ ਇਹਨੂੰ ਕੀ ਆ, ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਹਾਂ ਉਸੇ ਤਰ੍ਹਾਂ ਪੇੜਾ ਬਣਾ ਕੇ ਅਤੇ ਵੇਲਣਾ ਹੈ। ਆਹ ਦੇਖੋ, ਇਹਨੂੰ ਵੇਲ ਲਓ ਅਤੇ ਜਿਸ ਤਰ੍ਹਾਂ ਰੋਟੀ ਬਣਦੀ ਹੈ ਸੇਮ ਉਸੇ ਤਰ੍ਹਾਂ ਹੀ। ਅਤੇ ਹੁਣ ਕੀ ਇਹਨੂੰ ਹੁਣ ਆਪਾਂ 3 ਤੋਂ 4 ਹਿੱਸਿਆਂ ਵਿੱਚ ਕੱਟ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਪਤਲਾ ਪਤਲਾ ਕੱਟ ਲਿਆ ਹੈ। ਅਤੇ ਹੁਣ ਕੀ ਇੱਕ ਜਾਂ ਤਾਂ ਸਟਿਕਸ ਆਉਂਦੀਆਂ ਜਾਂ ਫਿਰ ਅਗਰ ਸਟਿਕਸ ਨਹੀਂ ਹੈ ਤੁਸੀਂ ਚਮਚ ਜਾਂ ਫਿਰ ਫੋਕ ਦੀ ਵੀ ਮਦਦ ਲੈ ਸਕਦੇ ਹੋ। ਅਤੇ ਇਹਦੇ ਪਰ ਇਸ ਤਰ੍ਹਾਂ ਤੁਸੀਂ ਇਹਨੂੰ ਲਪੇਟਣਾ ਹੈ। ਜਿਹੜੀ ਰੋਟੀ ਬਣਾਈ ਸੀ ਉਹਨੂੰ ਕੱਟ ਕੇ 3-4 ਹਿੱਸੇ ਵਿੱਚ, ਆਹ ਦੇਖੋ, ਇਹਦੇ ਵਿੱਚ ਇੱਦਾਂ ਲਪੇਟ ਦਿਓ ਅਤੇ ਇਹ ਆਪਣੀ ਕੀ ਹੈ, ਚਾਪ ਤਿਆਰ ਹੈ। ਅਗਰ ਆਟਾ ਤੁਹਾਡਾ ਵਧੀਆ ਤਾਂ ਚਾਪ ਇਸ ਤਰ੍ਹਾਂ ਤੁਹਾਨੂੰ ਲਪੇਟਣ ਵਿੱਚ ਕੋਈ ਵੀ ਮੁਸ਼ਕਿਲ ਨਹੀਂ ਹੋਏਗੀ। ਇਸੇ ਤਰ੍ਹਾਂ ਹੁਣ ਦੂਸਰੀ ਲੇਅਰ ਜੋ ਸੀਗੀ ਉਹ ਵੀ ਇੱਕੋ ਦੇ ਉੱਪਰ ਤੁਹਾਡੀ ਇਹ ਸਾਰੀ ਲੇਅਰ ਜਿਹੜੀ ਆ ਜਾਏਗੀ। ਅਤੇ ਹੁਣ ਇਹਨੂੰ ਕੀ ਆ, ਆਪਾਂ ਪਾਣੀ ਗਰਮ ਹੋ ਗਿਆ ਤਾਂ ਇਹਦੇ ਵਿੱਚ ਛੱਡ ਦਿੰਦੇ ਆ ਬਸ, ਹੋਰ ਤੁਸੀਂ ਕੁਛ ਨਹੀਂ ਕਰਨਾ। ਇਹਨੂੰ 5 ਤੋਂ 7 ਮਿੰਟ ਤੱਕ ਇੱਦਾਂ ਹੀ ਰਹਿਣ ਦਿਓ। ਅਤੇ ਹੁਣ ਆਹ ਦੇਖੋ, ਪਾਣੀ ਵਿੱਚੋਂ ਕੱਢ ਲਓ ਅਤੇ ਫਰਿੱਜ ਵਿੱਚ ਸੈੱਟ ਹੋਣ ਲਈ ਰੱਖ ਦਿਓ। ਅਤੇ ਜਦੋਂ ਵੀ ਤੁਸੀਂ ਇਹਨੂੰ ਫਰਾਈ ਕਰਨਾ ਤਾਂ ਫਰਿੱਜ 'ਚੋਂ ਕੱਢ ਕੇ ਇਹਨਾਂ ਨੂੰ ਕੱਟ ਕੇ ਅਤੇ ਡੀਪ ਫਰਾਈ ਕਰ ਲੈਂਦੇ ਆ। ਉਸ ਤੋਂ ਬਾਅਦ ਕੀ ਆ, ਆਪਣੇ ਚਾਟ ਮਸਾਲਾ, ਸੌਸ, ਚਟਨੀ, ਜਿਹਦੇ ਨਾਲ ਵੀ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਖਾ ਸਕਦੇ ਹੋ। ਬੜੇ ਹੀ ਟੇਸਟੀ ਬਣਦੇ ਆ, ਈਜ਼ੀ ਸਨੈਕਸ ਹੈ। ਇਹਨੂੰ ਘਰ ਵਿੱਚ ਟਰਾਈ ਜ਼ਰੂਰ ਕਰੋ। ਚੈਨਲ ਸਬਸਕ੍ਰਾਈਬ ਕਰਨਾ।